ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ, ਜਿੰਨਾ ਅੱਜ ਸਾਰੀਆਂ ਗੱਭਣਾਂ ਹੀ ਆ, ਇੱਕ ਤੋਕੜ ਗੱਭਣਾਂ ਤੇ ਬਾਕੀ ਗੱਭਣਾਂ ਆ।
ਕਿਵੇਂ ਵੇਖੋ ਹੈ।
ਗੱਭਣਾਂ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਤੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ। ਜਿਹੜੀ ਤੋਕੜ ਗੱਭਣੇ ਉਹ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ। ਅੱਜ ਚੰਗੇ ਦੁੱਧ ਵਾਲੀਆਂ ਮੱਝਾਂ ਤੁਹਾਨੂੰ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਬਾਕੀ ਗੱਲਬਾਤ ਕਰਦੇ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੱਬੇ ਪੁਆਇੰਟ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਅੱਜ ਕਿੰਨੀਆਂ? ਚਾਰ ਫਿਰ?
ਹਾਂਜੀ, ਚਾਰ ਜੇ ਗੱਬਣਾ ਵੀਰ ਜੀ, ਸੋਲਾਂ ਸਤਾਰਾਂ ਕਿਲੋ ਵਾਲੀ ਮੱਝ ਆ ਕੋਲ।
ਅੱਜ ਗੱਭਣਾਂ ਹੀ ਆ ਸਾਰੀਆਂ ਨਾ? ਠੀਕ ਹੈ, ਛੁਡਵਾ ਦਿੱਤਾ ਕਰੀਏ ਫਿਰ।
ਹਾਂਜੀ, ਵੇਖੋ ਇੱਧਰ ਅਗਲੇ ਬੰਨੇ ਮਾਰੋ ਥਣਾਂ ਦਾ, ਵੇਖੋ ਫਿਰ ਲਖਾਓ ਕਰੀ।
ਅਜੇ ਗੱਭਣ ਆ ਤੇ ਬਾਕੀ ਆ ਥਾਣੇ ਦੇ ਦੇਖ ਸਕਦੇ ਆਪਾਂ।
ਦੋ ਦਿਨ ਲੈ ਜੂ, ਪੰਦਰਾਂ ਲੀਟਰ ਤੋਂ ਬਾਹਰ ਮਹੀਂ ਦੁੱਧ ਦਊਗੀ ਵੀਰ ਜੀ।
ਕਿੰਨਾ ਟਾਈਮ ਲੈ ਜਾਓਗੇ ਵੀਰ ਜੀ ਹਲੇ?
ਵੇਖੋ ਕਿੰਨਾ ਸ਼ਾਹੀ ਹੋਈ ਇਹ ਦੋ ਦਿਨ ਲੈਣੇ। ਵੇਖੋ ਸ਼ਾਹੀ ਕਿੱਦਾਂ ਜਿਹਦਾ ਰੰਗ ਕੀਤੀ ਹੁੰਦੀ ਆ।
ਹਾਂਜੀ ਹਾਂਜੀ। ਤੇ
ਬਹੁਤ ਚੰਗੀ ਮਹੀਂ ਆ, ਜੋੜਾ ਮਹੀਆਂ ਦਾ ਰਿਹਾ, ਰਾਜਸਥਾਨ ਦੀ ਮਹੀਂ ਆ ਇਹ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ ਪੰਦਰਾਂ ਲੀਟਰ ਤੋਂ ਬਾਹਰ ਦਊਗੀ, ਝੋ ਦੂਜਾ ਸੂਆ ਜੇ, ਝੋਟੀ ਮਹੀਂ ਜੇ।
ਅੱਛਾ, ਤੋਰੋ ਫਿਰ।
ਹਾਂਜੀ, ਬਾਕੀ ਲੇਰ ਆ ਵੇਖੋ, ਕੋਈ ਅੰਧੀ ਕੋਈ ਨਹੀਂ ਵੇਖੋ।
ਹਲੇ ਤਿਆਰ ਹੋਣੀ ਆ ਜਿਹੜੀ।
ਇਹਨੂੰ ਕਿਹੜਾ ਕੋਈ ਟਾਈਮ ਲੱਗਾ ਆ, ਮਹੀਂ ਦੁੱਧ ਵਾਲੀ ਆ।
ਹਾਂਜੀ, ਹੱਲੇ ਪੁੜਿਆਂ ਤੋਂ ਕੋਈ ਗੱਲ ਨਹੀਂ ਆ।
ਕਰ ਕਰ
ਬਾਕੀ ਥੱਲਿਓਂ ਚੰਗੀ ਤਿਆਰ ਹੋਣੀ ਆ।
ਲੈ ਆ
ਹੌਲੀ ਹੌਲੀ ਲੈ ਜਾ ਵੀਰ ਜੀ।
ਹੋਏ ਤੋਰ
ਬਾਕੀ ਜਿੱਦਣ ਤਿਆਰ ਹੋਈ ਤੁਰਨਾ ਮੁਸ਼ਕਲ ਹੋ ਜਾਊਗਾ, ਜਿਹੋ ਜਿਹਾ ਹਵਾਨਾ ਜਿਹੜਾ ਵਾ ਥੱਲਿਓਂ ਦਈ ਆ ਬਣਾਉਣ।
ਸੱਤਵਾਂ ਹੀ ਲਾ ਜੂਗੀ। ਵੇਖੋ ਕਿੱਦਾਂ ਦਾ ਲੇਵਾ ਆ।
ਤੇ ਬਾਕੀ ਉਸ ਤਰ੍ਹਾਂ ਇਹ ਆ ਵੀ ਪਿੱਠ ਪੁੜੇ ਤੋਂ ਵੀ ਚੰਗੀ ਆ, ਸਾਂਭੀ ਸੁੰਭੀ ਚੰਗੀ ਆ ਕਿਸੇ ਵੀ ਨੂੰ। ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਤਾਂ ਇੱਕ ਪੰਜ ਜੀ, ਪੂਰੇ ਲੱਖ ਦੀ ਦੇ ਦਈਏ,
ਅੱਛਾ, ਹੋਰ ਕਰ ਦਈਏ ਮਾਨ, ਪੰਜ ਹੀ ਛੱਡੀਏ।
ਦੋ ਛੱਡ ਦਈਏ, ਹੋਰ ਹਜ਼ਾਰ ਛੱਡ ਦਈਏ। ਚਲੋ ਤਰਾਨਵੇਂ ਹਜ਼ਾਰ ਦੀ ਝੋਟੀ ਹਾਂ ਨਾ ਦੇਵਾਂਗੇ, ਤਰਾਨਵੇਂ ਹਜ਼ਾਰ ਦੀ ਝੋਟੀ ਦੇਵਾਂਗੇ।
ਅੱਛਾ, ਤਰਿਆਨਵੇਂ ਹਜ਼ਾਰ ਦੀ ਤੇ।
ਅਜੇ ਪੀਸ ਕਦੇ ਕਰਮ ਵਾਲੇ ਨੂੰ ਕੋਈ ਲਊਗਾ। ਵੇਖੋ ਝੋਟੀ ਕਿੱਦਾਂ ਦਾ ਥਣ ਲੇਵਾ, ਬਹੁਤ ਮਹੀਂ ਚੰਗੀ ਆ।
ਠੀਕ ਹੈ ਜੀ। ਤੇ ਬਾਕੀ ਆ ਵੀ ਇਹਨੇ ਸਾਰੀਆਂ ਗਰਮੀਆਂ ਦੁੱਧ ਚਵਾਉਣਾ ਵਾ। ਤੇ ਹੁਣ ਆ ਵੀ ਗੱਭਣੇ ਆ ਵੀ ਮੱਝ ਜਿਹੜੀ ਸਰੀਰੋਂ ਪੂਰੀ ਭਾਰੀ ਆ।
ਵੱਡੀ ਮਹੀਂ ਵੇਖੋ, ਥਣ ਕਿਤੇ ਕਿੱਥੇ ਲੱਗਾ ਆ।
ਥਾਣਾ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹਾਂ
ਬਾਕੀ ਉਮੀਦ ਆ ਵੀ ਗਾਰਡ ਵੀ ਇਹਨਾਂ ਦੀ ਚੰਗੀ ਨਿਕਲਣੀ ਆ।
ਗਾੜ ਵੀਰ ਜੀ ਤਿੰਨ ਤਿੰਨ ਕਿਲੋ ਮਈਆਂ ਦੀ ਕੱਢਣਗੀਆਂ, ਜਿੱਦਾਂ ਦੀ ਮਈਆਂ ਵੀ ਦੁੱਧ ਪੰਦਰਾਂ ਲੀਟਰ ਤੋਂ ਬਾਅਦ ਦੁੱਧ ਦਊਗੀ ਝੋਟੀ। ਮੈਂ ਤੇ ਤੀਜਾ ਸੂਆ ਜੀ, ਉਹ ਦੂਜਾ ਜੀ।
ਅੱਛਾ, ਤੋਰੋ ਫਿਰ ਇਹਨਾਂ ਵੀ।
ਖੋਲ
ਬਾਕੀ ਭਾਰੀ ਆ ਇਹ ਵੀ ਸਰੀਰੋਂ ਪੂਰੀ, ਸਾਂਭੀਆਂ ਸੁੰਭੀਆਂ ਚੰਗੀਆਂ ਰੀਝਣਾ ਵਾ।
ਵੇਖੋ, ਲੈ ਲੇਵਾ ਵੇਖੋ ਕਿੱਦਾਂ ਦਾ ਲਗਾਇਆ, ਥਣ ਵੇਖੋ ਕਿੱਥੇ ਕਿੱਥੇ ਲਗਾਇਆ ਵੇ
ਉਧਰੋਂ ਐ ਲਿਆਵਾਂ।
ਵੇਖੋ।
ਬਾਕੀ ਇਹ ਵੀ ਪੂਰੀ ਜਿਹੜੀ ਆ।
ਵੈਸੇ ਦੇਖਦਾ ਵੇਖੋ, ਗਾਈਆਂ ਕੋਲ ਲਈ ਫਿਰਦੀਆਂ।
ਆਈਆਂ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆ।
ਵੇਖੋ
ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਅਜੇ ਤਿਆਰ ਹੋਣੀ ਹੈ ਵੀ ਪੂਰੀ।
ਖੋਲਿਆ ਤਾਂ ਅੰਤੀ ਕੋਈ ਨਹੀਂ ਲੇਵੇ ਦਾ ਤੇ।
ਅਜੇ ਆਪਾਂ ਪੁੜਿਆਂ ਵੱਲ ਵੇਖੀ ਤਾਂ ਜੇ ਇਹਨੇ ਵੀ ਟਾਈਮ ਲੈ ਜਾਣਾ ਆ।
ਦੇਖੋ ਨਾੜਾ ਕਿੱਦਾਂ ਦੀਆਂ ਸਰੀਰ ਤੇ ਬਰੀਕ ਬਰੀਕ ਸਾਰੇ ਤੇ।
ਤੇ ਹਰੇ ਸਰੀਰ ਤੇ ਆ ਦੇਖ ਸਕਦੇ ਬਰੀਕ ਬਰੀਕ ਨਾੜਾਂ ਜਿਹੜੀਆਂ। ਤੇ ਸਾਂਭੀ ਸੁੰਭੀ ਇਹ ਵੀ ਚੰਗੀ ਰੀਝ ਨਾਲ ਵਾ। ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ, ਸਾਰੀਆਂ ਭਰ ਜਾਣੀਆਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਇੱਕ ਪੰਜ ਜੀ, ਇਹ ਵੀ ਲੱਖ ਦੀ ਦੇ ਦਈਏ।
ਅੱਛਾ, ਪਚਾਨਵੇਂ ਦੀ ਦਈਏ ਇਹ ਵੀ।
ਇਹ ਵੀ ਤਰਾਨਵੇਂ ਹਜ਼ਾਰ ਦੀ, ਤਰਾਨਵੇਂ ਹਜ਼ਾਰ ਦੀ ਇਹ ਵੀ।
ਅੱਛਾ, ਇਹ ਵੀ ਤਰਿਆਨਵੇਂ ਦੀ, ਭਾਵੇਂ ਕੋਈ ਆਹ ਲੈ ਜੇ।
ਇਹ ਬਾਨਵੇਂ ਹਜ਼ਾਰ ਦੀ, ਬਾਨਵੇਂ ਹਜ਼ਾਰ ਦੀ।
ਹਾਂਜੀ, ਇਹ ਬਾਨਵੇਂ ਦੀ।
ਹਾਂਜੀ, ਜੇ ਜੋੜਾ ਕੋ ਇਕੱਠਾ ਲਊਗਾ ਨਾ ਇੱਕ ਲੱਖ ਅੱਸੀ ਹਜ਼ਾਰ ਦਾ ਜੋੜਾ, ਨੱਬੇ ਨੱਬੇ ਹਿਸਾਬ ਨਾਲ ਜੋੜਾ ਇਕੱਠਾ ਲਊਗਾ, ਕੱਲੀ ਨਹੀਂ ਨੱਬੇ ਦੀ ਮਿਲਣੀ, ਜੋੜਾ ਇਕੱਠਾ ਲਊਗਾ ਤੇ।
ਠੀਕ ਆ। ਡੇਅਰੀਆਂ 'ਚ ਚੋਣ। ਹਾਂਜੀ। ਅੱਛਾ, ਨੱਬੇ ਨੱਬੇ ਦੇ ਹਿਸਾਬ ਨਾਲ ਦੇ ਦੇ। ਠੀਕ ਹੈ ਜੀ।
ਹਾਂਜੀ,
ਜੋੜਾ ਇਕੱਠਾ ਲਊਗਾ ਤੇ ਇਕਾਸੀ ਦਾ ਕਹਿੰਦੇ ਵੀ ਦੇ ਦਿਆਂਗੇ। ਬਾਕੀ ਡੇਅਰੀ 'ਚ ਚੋਣ ਵਾਲੀਆਂ ਮੱਝਾਂ ਵਾ ਜਿਹੜੀਆਂ। ਤੇ ਆਹ ਗਾਂ ਵੀ ਗੱਭਣ ਆ।
ਆਹ ਵੇਖੋ, ਵੇਖੋ ਵੀਰ ਜੀ, ਬਰਫ ਨਾਲੋਂ ਠੰਡੀ। ਵੇਖੋ ਥਣ ਕੀ ਚੀਜ਼ ਲਗਾ, ਇੱਧਰ ਮਾਰੋ ਗੁਲਾਬੀ ਥਣ, ਵੇਖੋ ਕਿੱਦਾਂ ਦਾ ਥਣ ਲੱਗਾ ਕਰਮਾਂ ਵਾਲੀ ਨੂੰ ਵੈੜ ਨੂੰ। ਹੈ ਵੀ ਜਰਸੀ ਜੇ, ਉਹਦੇ ਵਿੱਚ ਸੋਲਾਂ ਸਤਾਰਾਂ ਕਿਲੋ ਵੈੜ ਦਊਗੀ, ਦਿਨ ਦੋ ਤਿੰਨ ਵੀ ਲੈ ਜੂਗੀ, ਤਿਆਰ ਆ।
ਇਹ ਕਿੰਨੇ ਕੁ ਦੁੱਧ ਵਾਲੀ ਜੇ? ਠੀਕ ਆ, ਤੋਰੋ ਫਿਰ ਇਹਨਾਂ ਨੂੰ। ਬਾਕੀ ਇਹ ਆ ਵੀ ਹੈਗੀ ਇਹ ਵੀ ਗਰਮੀ ਵਾਲੀ ਆ।
ਆ ਓਏ ਦੂਜਾ ਸੂਆ ਜਿਹਦਾ ਵੈੜ ਦਾ। ਦੇਖੋ ਡੇਲਾ ਕੜਾ ਮੋਟਾ ਲੱਗਾ ਆ, ਜਰਸੀ ਜੇ।
ਬਾਕੀ ਜਿਹੜਾ ਵਾ ਹੈਗੀ ਜਰਸੀ ਕ੍ਰੋਸ 'ਚ, ਤੇ ਇਹਨਾਂ ਨੂੰ ਨਾ ਕੋਈ ਗਰਮੀ ਦੀ ਪਰਵਾਹ ਹੁੰਦੀ ਤੇ ਨਾ ਕੋਈ ਠੰਡ ਦੀ ਪਰਵਾਹ।
ਥਣ ਵੇਖੋ ਕਿਹੋ ਜਿਹਾ ਲੱਗਾ, ਗੁਲਾਬੀ ਥਣ।
ਸੋਹਣੇ ਰੰਗ ਰੂਪ ਚ ਯਾਤਰਾ, ਜਰਸੀਆਂ ਵਰਗਾ ਕੱਦ ਕਾਠ ਹੈ ਇਹਦਾ। ਹਵਾਨੇ 'ਚ ਜੇ ਵੱਟ ਹੈਗੇ ਆ, ਚੰਗੀ ਤਰ੍ਹਾਂ ਭਰ ਜੂਗੀ ਉਹ।
ਇਹ ਦੋ ਤਿੰਨ ਦਿਨ ਨਹੀਂ ਸੂੰਦੀ। ਬਾਕੀ ਆਹ ਵੇਖੋ ਸਾਰੀ ਬਣੂ, ਵੇਖੋ ਬਣੀ ਹੁਣ ਵੀ ਚਲੋ ਚੰਗੀ ਆ, ਵੇਖੋ ਇਹ ਹੋਰ ਬਣ ਜੂਗੀ।
ਠੀਕ ਹੈ, ਠੀਕ ਹੈ।
ਵੇਖੋ ਵੇਖੋ ਥਣ ਖਾਓ ਇੱਕ ਵਾਰੀ ਕਦਾ ਦਾ ਗੁਲਾਬੀ ਲਗਾ, ਵੇਖੋ ਕੜਾ ਕੜਾ ਲੰਬਾ।
ਤੇ ਇਹਦਾ ਫਿਰ ਮੁੱਲ? ਹੱਲੇ ਜਿੱਦਣ ਥਣਾ 'ਚ ਦੁੱਧ ਪਾ ਕੇ ਹੋਰ ਥਣ ਵਧੀਆ ਹੋ ਜਾਣਾ।
ਪਿੱਪਲ ਲੱਗੀ ਰੂ ਵਰਗੀ ਬੋਲੀ, ਠੰਡੀ ਦਾ ਬੈਠੇ ਰੋ ਭਾਈ ਬਹਿ ਕੇ ਬਈ ਓਏ। ਆਹ ਵੇਖੋ ਬਹੁਤੀ ਠੰਡੀ ਹੈ।
ਠੀਕ ਹੈ ਜੀ। ਕਿੰਨੇ ਦੀ ਦੇ ਦਈਏ?
ਇਹ ਪੰਜਾਹ ਹਜ਼ਾਰ,
ਤਿੰਨ ਹਜ਼ਾਰ ਛੱਡ ਦਈਏ ਯਾਰ।
ਪੰਤਾਲੀ ਦੀ, ਬਤਾਲੀ ਹਜ਼ਾਰ ਦੀ, ਬਤਾਲੀ ਹਜ਼ਾਰ ਦੀ ਦਵਾਂਗੇ ਯਾਰ।
ਅੱਛਾ, ਪੰਤਾਲੀ ਹੈ। ਅੱਛਾ, ਬਤਾਲੀ ਹਜ਼ਾਰ। ਠੀਕ ਹੈ ਜੀ।
ਇਹਨੂੰ ਵੀਰ ਜੀ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਜੇ, ਛੇ ਕਿਲੋ ਦੁੱਧ ਜੇ, ਬਾਕੀ ਪਹਾੜੀ ਤੇ ਮਿਲਦੀ ਜੇ, ਕੋਈ ਟੀਕਾ ਨਹੀਂ, ਠੰਡੀ ਧੀਰੀ।
ਅੱਛਾ, ਚਾਰ ਮਹੀਨੇ ਦੀ ਚੈੱਕ ਪਾਸ ਹੈ। ਠੀਕ ਆ, ਤੋਰੋ ਫਿਰ ਇਹਨੂੰ।
ਹੁਣ ਤੇ ਮਹੀਂ ਹੁਣੇ ਜੇ ਆਈ, ਚੋ ਚਵਾ ਕੇ ਲਿਆਂਦੀ ਝੋਟੀ, ਹੁਣ ਚੋਈ ਹੈ, ਬਿਲਕੁਲ ਸਾਫ਼ ਕਰਕੇ ਲਿਆਂਦੀ ਹੈ। ਲੈ
ਅੱਜ ਹੀ ਕਹਿੰਦੇ ਪਾਸ ਕਰਕੇ ਲਿਆਂਦੀ ਆ।
ਬਾਕੀ ਦੁੱਧ ਇਹ ਵੀ ਸੱਜਰ ਗਿਆਰਾਂ ਬਾਰਾਂ ਕਿਲੋ ਦਊਗੀ।
ਸੂਆ ਇਹਦਾ
ਸੂਆ ਦੂਜੇ ਸੂਣੀ ਆ, ਦੂਜੇ ਦੀ ਗੱਭਣ ਪਹਿਲੇ ਸੂਈ ਆ।
ਹੁਣ ਪਹਿਲਾ ਹੀ ਆ। ਠੀਕ ਹੈ ਜੀ।
ਥਣ ਵੇਖੋ ਕਿਹੜਾ ਵਿਰਲਾ ਲੱਗਾ ਆ।
ਬਾਕੀ ਆ ਵੀ ਇਹਨੇ ਗਰਮੀਆਂ ਗਰਮੀਆਂ ਚਾਹ ਪਾਣੀ ਦਾ ਸਾਰ ਜਾਣਾ ਵਾ ਨਾ। ਤੇ ਮੁੱਲ ਫਿਰ ਇਹਦਾ ਇਹ ਕਿੰਨੇ ਦੀ ਦੇ ਦੇਣੀ?
ਮੁੱਲ ਸੱਠ ਹਜ਼ਾਰ, ਦੋ ਛੱਡ ਦਈਏ,
ਪੰਜ ਹੀ ਛੱਡੀ ਇਹਦਾ ਵੀ।
ਇਹ ਤਰਵੰਜਾ ਹਜ਼ਾਰ ਦੀ ਦਈਏ, ਬਵੰਜਾ ਹਜ਼ਾਰ ਦੀ, ਬਵੰਜਾ ਹਜ਼ਾਰ ਦੀ।
ਅੱਛਾ, ਤਰਵੰਜਾ ਹਜ਼ਾਰ। ਅੱਛਾ, ਬਵੰਜਾ ਹਜ਼ਾਰ। ਠੀਕ ਹੈ ਜੀ। ਤੇ ਬਾਕੀ ਚਲੋ ਛੋਟ ਛਾੜ ਮੌਕੇ ਤੇ ਥੋੜ੍ਹੀ ਬਹੁਤੀ।
ਹਾਂਜੀ, ਕੋਈ ਗੱਲ ਚੰਗੀ ਮਹੀਂ ਪਈ ਦੀ ਪੰਜਾਹ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ ਉੱਦਾਂ ਆਇਆ ਮਹੀਂ।
ਹਾਂਜੀ ਹਾਂਜੀ।
ਇਹ ਚੀਜ਼ ਗੱਭਣ ਵੀ ਚੌਵਾਂ ਮਹੀਨੇ ਦੁੱਧ ਵੀ ਦੇਣ ਲਈ ਛੇ ਸੱਤ ਕਿਲੋ।
ਤੇ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ?
ਕੋਈ ਨਹੀਂ, ਭਾਵੇਂ ਹਫ਼ਤੇ ਦੇ ਅੰਦਰ ਅੰਦਰ ਕੋਈ ਚੱਕਰ ਵਾਲੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਪਾਸ ਕਰਕੇ ਪਸ਼ੂ ਖਰੀਦੋ ਜੀ।